ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਵਗਦੇ ਦਰਿਆ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵਧਣ ਕਾਰਨ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਤੇ ਆਸ-ਪਾਸ ਦੇ ਇਲਾਕੇ ਵਿੱਚ ਕਈ ਏਕੜ ਫਸਲ ਡੁੱਬ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਕਰੀਬ 200 ਤੋਂ 250 ਏਕੜ ਝੋਨੇ ਦੀ ਫਸਲ ਪਾਣੀ ਕਾਰਨ ਡੁੱਬ ਗਈ ਤੇ ਇਸ ਤੋਂ ਇਲਾਵਾ ਆਸ-ਪਾਸ ਦੇ ਪਿੰਡਾਂ ਦੀ 1500 ਤੋਂ 2000 ਏਕੜ ਫਸਲ ਵਿੱਚ ਦਰਿਆ ਦਾ ਪਾਣੀ ਘੁਸ ਗਿਆ। ਉਹਨਾਂ ਦੱਸਿਆ ਕਿ ਕਿਸੇ ਵੱਲੋਂ ਕੋਈ ਮਦਦ ਨਾ ਮਿਲਣ ਕਾਰਨ ਉਹਨਾਂ ਵੱਲੋਂ ਆਪਣੇ ਪੱਧਰ ਤੇ ਬੰਨ੍ਹ ਬਣਾ ਕੇ ਆਪਣੀ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਤੇ ਦੂਜੇ ਪਾਸੇ ਉਹ ਆਪਣੀਆਂ ਫਸਲਾਂ ਨੂੰ ਹੜ੍ਹ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ।
ਆਹ ਦੇਖੋ ਜੀ, ਜਿਹੜਾ ਦਰਿਆ ਦੇ ਲਾਗੇ ਲਾਗੇ ਲੱਗਦਾ ਪਿਆ ਹੈ, ਮਤਲਬ ਤੁਹਾਨੂੰ ਆਪ ਨੂੰ ਕੈਮਰੇ 'ਚ ਹੀ ਤੁਸੀਂ ਵੇਖ ਸਕਦੇ ਜੇ। ਆਹ ਦੇਖੋ ਜੀ, ਝੋਨਾ ਸਾਰਾ ਡੁੱਬ ਚੁੱਕਿਆ ਹੈ। ਇਸ ਤੋਂ ਪਿੱਛੇ ਸਾਰਾ 10,000 ਨਹੀਂ, 5000 ਦਾ ਕਿੱਲਾ ਮਤਲਬ ਇੱਧਰ ਬਣਦਾ ਸਾਡਾ, ਇਹ ਡੁੱਬ ਚੁੱਕਿਆ। ਜਿਹੜਾ ਆਹ ਥੋੜਾ ਬਚਾਈ ਖੜੇ ਅਸੀਂ, ਇੱਧਰ ਬੰਨ ਪਾਈ ਆਣੇ ਜੀ। ਅੱਜ 15 ਅਗਸਤ ਹੈ ਜੀ। 15 ਅਗਸਤ ਵਾਲੇ ਹਰ ਕੋਈ ਆਜ਼ਾਦੀ ਮਨਾ ਰਿਹਾ, ਪਰ ਸਾਨੂੰ ਕੋਈ ਆਜ਼ਾਦੀ ਨਹੀਂ। ਅਸੀਂ ਆਦਾ ਵੱਟ ਬੰਨੇ ਕਾਮਯਾਬ ਕਰਦੇ ਪਏ ਆ। ਆਹ ਬੰਨ ਬਣਾਈ ਆਣੇ ਜੀ, ਵਿੱਚੋਂ ਪਾਣੀ ਦੇ ਵਿੱਚੋਂ ਹੀ ਮਿੱਟੀ ਚੱਕ ਕੇ ਲਾਈ ਆਣੇ ਜੀ। ਕੋਈ ਇੱਥੇ ਕੋਈ ਮਹਿਕਮੇ ਸਾਨੂੰ ਆ ਕੇ ਨਹੀਂ ਸਹੂਲਤ ਦਿੱਤੀ, ਸਾਡਾ ਪਤਾ ਨਹੀਂ ਲਿਆ ਕਿ ਪਿੱਛੋਂ ਪਾਣੀ ਵੱਧ ਰਿਹਾ ਹੈ, ਘਟ ਰਿਹਾ ਹੈ। ਕੋਈ ਮਤਲਬ ਸਾਨੂੰ ਕੋਈ ਮੈਸੇਜ ਨਹੀਂ ਦਿੱਤਾ ਉਹਨਾਂ ਕਿ ਅਸੀਂ ਆਦੀ ਹਿੰਮਤ ਨਾਲ, ਆਦੇ ਜੋਸ਼ ਨਾਲ ਅਸੀਂ ਇਹ ਕੰਮ ਕਰਦੇ ਪਏ ਹਾਂ, ਆਦੀ ਫਸਲ ਬਚਾਉਂਦੇ ਪਏ ਹਾਂ। ਤੇ ਜਿਹੜੀ ਡੁੱਬ ਚੁੱਕੀ ਉਹ ਤਾਂ ਡੁੱਬ ਚੁੱਕੀ ਹੈ, ਤੇ ਜਿਹੜੀ ਬਚਦੀ ਉਹ ਤਾਂ ਬਚਾਈਏ। ਇਹ ਘੱਟੋ ਘੱਟ ਜੀ ਇਹ ਫਾਟਾਂ ਬਹੁਤ ਇੱਧਰ ਨੀਵਾਂ ਥਾਂ ਜੀ ਸਾਡਾ, ਇੱਧਰ 2000 ਏਕੜ ਮਤਲਬ ਨਾਲ ਦੀ ਨਾਲ ਹੀ ਡੁੱਬ ਜਾਏਗੀ 1-2 ਘੰਟੇ 'ਚ ਹੀ, ਕਿਉਂਕਿ ਪਾਣੀ ਤੁਸੀਂ ਆਪ ਵੇਖ ਰਹੇ ਕੈਮਰੇ 'ਚ ਬਹੁਤ ਉੱਚਾ ਖੜਾ ਹੈ। ਤੇ ਇਧਰੋਂ ਅਸੀਂ ਬੰਨਿਆ ਹੈ, ਤੇ ਅੱਗੇ ਤਾਂ ਬਸ ਇਹ ਤੋਂ ਟੁੱਟਦਿਆਂ ਸਾਰੇ ਹੀ ਮਤਲਬ ਇਹਨੇ ਫਸਲ ਬਰਬਾਦ ਕਰ ਦੇਣੀ ਹੈ।
ਅੱਗੇ ਕਿਸ ਕਿਸ ਤਰ੍ਹਾਂ ਦੀ ਫਸਲ ਹੈ? ਝੋਨਾ ਹੈ ਜਾਂ ਹੋਰ ਵੀ ਕੋਈ ਫਸਲ ਬੀਜੀ ਹੋਈ?
ਝੋਨਾ ਹੈਗਾ, ਫਸਲਾਂ ਮਤਲਬ ਸਬਜ਼ੀਆਂ ਹੈਗੀਆਂ ਨੇ, ਪੱਠੇ ਹੈਗੇ ਨੇ, ਚਾਰਾ ਜਿਹੜਾ ਪਸ਼ੂਆਂ ਵਾਸਤੇ ਹੈ। ਤੇ ਨੁਕਸਾਨ ਤਾਂ ਬਹੁਤ ਹੋਵੇਗਾ ਜੀ ਸਾਡਾ। ਸਾਡੇ ਇੱਥੇ ਮਤਲਬ 250-300 ਕਿੱਲਾ ਤਾਂ ਮਤਲਬ ਹੋ ਚੁੱਕਾ ਹੈ ਜਿਹੜਾ।
ਤੁਹਾਡੇ ਇਕੱਲੇ ਪਿੰਡ ਦਾ ਹੀ?
ਹਾਂਜੀ, ਹਾਂਜੀ, ਮਤਲਬ ਜਿਹੜੀਆਂ ਨੀਵੀਆਂ ਨੀਵੀਆਂ ਫਾਟਾਂ ਨੇ ਸਾਰੀਆਂ ਪਾਣੀ ਨਾਲ ਭਰ ਚੁੱਕੀਆਂ ਨੇ। ਕੁਝ ਅਸੀਂ ਜੋ ਫਾਟਾਂ ਬਚਾਈ ਖੜੇ ਹਾਂ, ਉਹ ਆਪ ਹਿੰਮਤ ਕਰਦੇ ਪਏ। ਅੱਜ ਵੇਖ ਲਓ ਜੀ, 15 ਅਗਸਤ ਹੈ ਤੇ ਸਾਨੂੰ ਮਤਲਬ ਵੀ ਕੋਈ ਆਜ਼ਾਦੀ ਨਹੀਂ, ਅਸੀਂ ਆਦਾ ਇੱਥੇ ਲੱਗੇ ਖੜੇ ਹਾਂ। ਇਸ ਤੋਂ ਉੱਪਰ ਵੇਖੀਏ ਜੇ ਸੱਦਾ ਸਿੰਘ ਢਾਣੀ, ਗੁਲਾਬਾ ਭੈਣੀ, ਉਹ ਸਾਈਡ ਤਾਂ ਫਸਲਾਂ ਮਤਲਬ ਡੁੱਬ ਚੁੱਕੀਆਂ ਨੇ, ਰੇਤੇ ਵਾਲੀ ਭੈਣੀ, ਜੰਗੜ, ਬਾਕੀ ਆ ਨੀਵਾਂ ਦੋਨਾ ਨਾਨਕਾ ਆ ਗਿਆ, ਤੇਜਰ ਵੇਲਾ ਆ ਗਿਆ, ਇਹ ਵੀ ਇਲਾਕੇ ਜਿਹੜੇ ਨੇ ਮਤਲਬ ਦਰਿਆ ਦੀ ਮਾਰ 'ਚ ਆਏ ਪਏ ਨੇ। ਕੋਈ 2000 ਏਕੜ ਤਾਂ ਮਤਲਬ ਇਸ ਟਾਈਮ ਮਤਲਬ ਖਤਮ ਹੋ ਚੁੱਕੀ ਹੈ ਫਸਲ। ਇਹ ਨੁਕਸਾਨ ਸਾਡਾ ਅੱਗੇ ਵੀ ਸਰਕਾਰ ਨੂੰ ਅਪੀਲ ਹੈਗੀ ਹੈ ਵੀ ਪਹਿਲਾਂ ਵੀ ਅਸੀਂ ਬੇਨਤੀਆਂ ਕੀਤੀਆਂ ਨੇ ਬੜੀਆਂ ਵੀ ਦਰਿਆ ਨੂੰ ਡੂੰਘਾ ਕੀਤਾ ਜਾਵੇ, ਦਰਿਆ ਤੇ ਸਾਰਾ ਮਿੱਟੀ ਨਾਲ ਭਰਿਆ ਪਿਆ ਹੈ।
ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਵਗਦੇ ਸਤਲੁਜ ਦਰਿਆ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਹੜ੍ਹ ਆਉਣ ਦਾ ਖਤਰਾ ਬਣ ਗਿਆ, ਜਿਸ ਕਾਰਨ ਇਲਾਕੇ ਦੇ ਲੋਕਾਂ ਨੂੰ ਹੜ੍ਹ ਕਾਰਨ ਭਾਰੀ ਨੁਕਸਾਨ ਹੋਣ ਦਾ ਡਰ ਸਤਾਉਣ ਲੱਗਾ। ਇਲਾਕੇ ਦੇ ਲੋਕਾਂ ਵਿੱਚ ਅਜੇ ਤੱਕ ਉਹਨਾਂ ਨੂੰ ਕੋਈ ਸਾਰ ਨਾ ਲੈਣ ਕਾਰਨ ਰੋਸ ਵੀ ਪਾਇਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਵਗਦੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵੱਧਦਾ ਘਟਦਾ ਆ ਰਿਹਾ। ਇਸੇ ਤਰ੍ਹਾਂ ਇੱਕ ਵਾਰ ਫਿਰ ਤੋਂ ਇੱਥੇ ਦਰਿਆ ਵਿੱਚ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਇਲਾਕੇ ਦੇ ਕਈ ਪਿੰਡਾਂ ਦੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਹੜ੍ਹ ਦੇ ਆਉਣ ਦਾ ਖਤਰਾ ਸਤਾਉਣ ਲੱਗਾ।
ਮੈਂ ਜੀ ਕਾਮਰੇਡ ਸੀਪੀਆਈ ਦਾ ਬਲਾਕ ਸਕੱਤਰ ਫਾਜ਼ਿਲਕਾ ਤੋਂ ਜੀ। ਮੇਰਾ ਪਿੰਡ ਆ ਝੰਗੜ ਬੈਣੀ, ਦਰਿਆ ਦੇ ਕੰਢੇ ਦੇ ਉੱਤੇ ਹੈ। ਸਾਡੀ ਮੰਗ ਹੈਗੀ ਹੈ ਕਿ 2007 ਦੇ ਵਿੱਚ ਜਿਹੜੀਆਂ ਰਜਿਸਟਰੀ ਕਰਾਈਆਂ ਪੈਲੀਆਂ ਸਰਕਾਰ ਦੀ ਪਾਲਿਸੀ ਦੇ ਮੁਤਾਬਕ, ਉਹ 2007 ਦੇ ਵਿੱਚ ਉਹਨਾਂ ਜਦੋਂ ਵੀ ਨੁਕਸਾਨ ਹੁੰਦਾ ਹੈ, ਉਹਨਾਂ ਨੂੰ ਕੋਈ ਜਿਹੜਾ ਮੁਆਵਜ਼ਾ ਨਹੀਂ ਮਿਲਦਾ। ਸਾਡੀ ਮੰਗ ਹੈ ਕਿ 2007 ਦੇ ਵਿੱਚ ਸਾਰੇ ਬਾਰਡਰ ਏਰੀਏ ਦੇ ਲਗਭਗ 8 ਜ਼ਿਲ੍ਹਿਆਂ ਦੇ ਜਿਹੜੀਆਂ ਜ਼ਮੀਨਾਂ ਨੇ, ਇਹ ਇਕੱਠੀ ਮੰਗ ਹੈ ਕਿ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਜਿਹੜੀਆਂ ਉਹ ਜ਼ਮੀਨਾਂ ਵਾਪਸ ਦਿੱਤੀਆਂ ਜਾਣ, ਕਿਉਂਕਿ ਇੱਕ ਪਾਲਿਸੀ ਜਿਹੜੀ ਸਰਕਾਰ ਬਣਾ ਕੇ ਗਈ ਸੀ, ਉਹ ਅੱਜ ਤੱਕ ਵੀ ਪਾਲਿਸੀ ਨੂੰ ਨੱਪਿਆ ਹੋਇਆ ਹੈ। ਐਕਟ ਬਣਾਇਆ ਸੀ ਜਿਹੜਾ ਵੀ ਜ਼ਮੀਨਾਂ ਉਸੇ ਤਰ੍ਹਾਂ ਇਹਨਾਂ ਮਾਲਕ ਇਹਨਾਂ ਨੂੰ ਹੱਕ ਦਿੱਤੇ ਜਾਣੇ ਚਾਹੀਦੇ ਨੇ। ਪਹਿਲਾ ਨੰਬਰ ਇਹ ਹੈ। ਦੂਸਰਾ ਨੰਬਰ ਇਹ ਸਾਡਾ ਜਿਹੜਾ ਬਾਰਡਰ ਏਰੀਏ ਤੇ ਆ ਪੁਲ ਖੜਾ ਹੈ, ਇਹ ਪੁਲ ਨੀਵਾਂ ਹੈ, ਇਹਦੀ ਉਚਾਈ ਘੱਟ ਤੋਂ ਘੱਟ 6-7 ਫੁੱਟ ਹੋਰ ਉੱਚੀ ਹੋਣੀ ਚਾਹੀਦੀ ਹੈ। ਇਹ ਖਟਾਈ ਹੋਣੀ ਚਾਹੀਦੀ ਹੈ। ਦਰਿਆ ਜਿਹੜਾ ਸਤਲੁਜ ਵੱਜਦਾ ਦਰਿਆ ਸੇਮ ਨਾਲਾ ਇਹਦੇ ਚ ਪਾਇਆ ਗਿਆ, ਇਹਦੀ ਖਟਾਈ ਨਹੀਂ ਹੈਗੀ। ਇਧਰਲੀ ਸਾਈਡ ਜਿਹੜੇ ਪਿੰਡ ਲਗਭਗ ਗੁਲਾਬਾ, ਸੱਦਾ ਸਿੰਘ ਢਾਣੀ, ਰੇਤੇ ਵਾਲੀ, ਜੰਗੜ ਪੈਣੀ, ਗੱਟੀ ਨੰਬਰ 1, ਰਾਮ ਸਿੰਘ ਵਾਲੀ ਭੈਣੀ, ਮਹਾਤਮਾ ਨਗਰ ਤੋਂ ਤੇਜਾ ਰਵੇਲਾ, ਦੋਨਾ ਨਾਨਕਾ, ਲਾਭ ਸਿੰਘ ਵਾਲੀ ਭੈਣੀ, ਕਾਫੀ ਜਿਹੜੇ 14-15 ਪਿੰਡਾਂ ਦੀ ਜਿਹੜੀ ਇਹ ਜਦੋਂ ਬੰਨ ਬਣ ਜਾਵੇ 5-6 ਫੁੱਟ ਦਾ ਤੇ ਕਟਾਈ ਹੋ ਜਾਵੇ, ਇਹਨਾਂ ਲੋਕਾਂ ਦੇ ਜਿਹੜਾ ਜੀਣਾ ਸਫਲ ਹੋ ਸਕਦਾ ਹੈ। ਨਹੀਂ ਤਾਂ ਹੁਣ ਜਿਹੜਾ ਪਾਣੀ ਆ ਤੁਸੀਂ ਵੇਖ ਰਹੇ, ਪਾਣੀ ਫਸਲਾਂ ਦੇ ਵਿੱਚ ਪੈ ਰਿਹਾ ਹੈ। ਦਰਿਆ ਜਿਹੜਾ ਇਧਰ ਨੂੰ ਫਸਲਾਂ ਦੇ ਵਿੱਚ ਨੀਵੇਂ ਥਾਂ ਜਿਹੜੇ ਨੇ ਉਹ ਡੁੱਬਦੇ ਜਾ ਰਹੇ ਨੇ। ਸਾਡੀ ਮੰਗ ਹੈ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਲਗਭਗ 30,000 ਰੁਪਏ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।
ਤੁਹਾਡੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਗਾ?
ਹੁਣ ਤਾਂ ਇਸ ਟਾਈਮ ਜਿਹੜਾ ਘੱਟ ਤੋਂ ਘੱਟ 100 ਕਿੱਲੇ ਦੇ ਵਿੱਚ ਜਿਹੜਾ ਪਾਣੀ ਪੈ ਰਿਹਾ ਹੈ।
ਕੱਲਾ ਤੁਹਾਡੇ ਪਿੰਡ?
ਹਾਂ, ਸਾਡੇ ਪਿੰਡ ਜੰਗੜ ਬੈਣੀ ਦਾ।
ਬਾਕੀ ਇਲਾਕੇ ਦੀ ਗੱਲ ਕਰੀ ਕਿੰਨਾ ਕੁ ਹੋਇਆ?
ਬਾਕੀ ਲਗਭਗ ਇੱਥੇ 6-7 ਹਜ਼ਾਰ ਏਕੜ ਜਿਹੜਾ ਬਣਦਾ ਜ਼ਮੀਨ, ਜਿਹੜੇ ਨੀਵੇਂ ਥਾਂ ਨੇ, ਉਸ ਤਰ੍ਹਾਂ ਤਾਂ ਲਗਭਗ ਮੇਰਾ ਕੋਲ 2000 ਏਕੜ ਜਿਹੜੀ ਜ਼ਮੀਨ ਇਹਨਾਂ ਪਿੰਡਾਂ ਸਾਰਿਆਂ ਦੀ, ਦੋ ਤੋਂ ਵੀ ਉੱਤੇ ਬਣ ਸਕਦੀ।
ਪਾਣੀ ਦੀ ਮਾਰ ਜਾਂਦੀ ਹੈ।
ਵੈਸੇ ਐਂਕੜਾ ਦੇ ਰਹੇ ਹਾਂ ਦੋ ਤਿੰਨ।
ਤੇ ਉਹਦੇ 'ਚ ਪਾਣੀ ਪੈ ਚੁੱਕਿਆ ਜਾਂ ਨੁਕਸਾਨ ਹੋ ਗਿਆ ਫਸਲ?
ਇਹ ਜਿਹੜਾ ਲਗਭਗ ਸੱਦਾ ਸਿੰਘ ਢਾਣੀ, ਵੱਲੇ ਸ਼ਾਹ ਠਾੜ ਗੁਲਾਬਾ ਜਿਹਨੂੰ ਕਹਿੰਦੇ ਨੇ, ਇੱਥੇ ਨੀਵੀਆਂ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਮਾਰ ਕਰ ਚੁੱਕਿਆ ਹੈ। ਜੰਗੜ ਬੈਣੀ ਦੇ ਨਾਲ ਜਿਹੜੇ ਨੀਵਾਂ ਥਾਂ ਹੈ, ਘੱਟ ਘੱਟ 100 ਕਿੱਲਾ ਜਿਹੜਾ ਇਹ ਤੇ ਵੀ ਮਾਰ ਕਰ ਚੁੱਕਿਆ ਹੈ। ਰਾਮ ਸਿੰਘ ਵਾਲੀ ਭੈਣੀ, ਇਹ ਨੀਵੇਂ ਥਾਂ ਤੇ ਪਾਣੀ ਉੱਤੋਂ ਲੰਘ ਰਿਹਾ ਹੈ। ਤੁਸੀਂ ਵਿਖਾ ਸਕਦੇ ਨੇ, ਪਾਣੀ ਉੱਤੋਂ ਲੰਘ ਰਿਹਾ ਹੈ। ਇਹ ਫਸਲਾਂ ਦੇ ਵਿੱਚ ਨੁਕਸਾਨ ਹੋਇਆ।
ਪਾਣੀ ਵੱਧ ਰਿਹਾ ਜੀ?
ਹਾਂਜੀ, ਪਾਣੀ ਬਹੁਤ ਵੱਧ ਰਿਹਾ।
ਹੋਰ ਵੀ ਨੁਕਸਾਨ ਹੋਣ ਦੀ ਸੰਭਾਵਨਾ ਬਣੀ ਹੋਈ?
ਹਾਂਜੀ, ਇਹ ਪ੍ਰਸ਼ਾਸਨ ਦਾ ਹੱਕ ਬਣਦਾ ਹੈ ਇਹਨਾਂ ਲੋਕਾਂ ਦੀ ਸਾਰ ਲਵੇ, ਇਧਰਲੀ ਸਾਈਡ ਤੇ ਜਿਹੜਾ ਬੰਨ ਬਣਾਉਣ ਦੀ ਕੋਸ਼ਿਸ਼ ਕਰੇ, ਡੂੰਘਾਈ ਇਹਦੀ ਕਰਨ ਦੀ ਕੋਸ਼ਿਸ਼ ਕਰੇ ਤੇ ਤਾਂ ਹੀ ਲੋਕ ਜਿਹੜੇ ਬਚ ਸਕਦੇ ਨੇ। ਇਹਨਾਂ ਤੁਹਾਨੂੰ ਕਿਹਾ ਹੀ ਹੈ, ਪਾਲਿਸੀ ਦੇ ਮੁਤਾਬਕ 2007 ਵਾਲੀਆਂ ਜ਼ਮੀਨਾਂ, ਲਗਭਗ ਜ਼ਮੀਨਾਂ ਪੱਕੀਆਂ ਕਰਾਈਆਂ ਗਈਆਂ ਸੀ। ਉਹਨਾਂ ਨੂੰ ਕਿਸੇ ਮਹਿੰਦਰ ਨਾਮ ਦੇ ਆਦਮੀ ਇੱਕ ਨੇ ਜਿਹੜਾ ਸ਼ਾਮ ਲਾਟ ਦੀ ਜ਼ਮੀਨ ਤੇ ਕੇਸ ਲਾ ਕੇ ਸਾਰੀ ਪਾਲਿਸੀ ਨੂੰ ਜਿਹੜਾ ਖਾਰਜ ਕੀਤਾ ਗਿਆ ਹੈ। ਸਾਡੀ ਮੰਗ ਹੈ ਕਿ ਉਹਨਾਂ ਲੋਕਾਂ ਨੂੰ ਉਸੇ ਤਰ੍ਹਾਂ ਵਾਪਸ ਮਿਲਣੀਆਂ ਚਾਹੀਦੀਆਂ ਨੇ ਤੇ ਜਿਹੜਾ ਇਹਦਾ ਨੁਕਸਾਨ ਹੁੰਦਾ ਹੈ ਉਹ ਵੀ ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਹੋਰ ਜਿਹੜੇ ਢਾਣੀਆਂ ਬੈਠੇ ਨੇ, ਕੋਠੇ ਸਾਈਡਾਂ ਤੇ ਪਿੰਡਾਂ ਤੇ ਜਦੋਂ ਪਾਣੀ ਲੱਗਦਾ ਨੁਕਸਾਨ ਹੁੰਦਾ ਹੈ, ਉਹਨਾਂ ਨੂੰ ਵੀ ਕੱਖ ਨਹੀਂ ਮਿਲਦਾ। ਸੜਕਾਂ ਵੀ ਉੱਚੀਆਂ ਹੋਣੀਆਂ ਚਾਹੀਦੀਆਂ ਨੇ, ਸੜਕਾਂ ਤੇ ਖਸਤਾ ਹਾਜੇ ਵੀ ਉਹ ਟੁੱਟੀਆਂ ਪਈਆਂ ਨੇ। ਰੇਤੇ ਵਾਲੀ ਭੈਣੀ ਕੋਲ ਟੁੱਟੀ ਵੀ ਸੜਕ ਪਈ ਹੈ, ਇੱਥੇ ਮਾੜੇ ਮੋਟੇ ਪੈਂਚਰ ਪੁੰਚਰ ਲਾਏ ਨੇ। ਅਸੀਂ ਕਹਿੰਦੇ ਆ ਵੀ ਹੁਣ ਕੰਪਲੀਟ ਬਣਨੀ ਚਾਹੀਦੀ, ਉੱਚੀ ਬਣਨੀ ਚਾਹੀਦੀ, ਪੁਲ ਉੱਚਾ 6-7 ਫੁੱਟ ਉੱਚਾ ਹੋਣਾ ਚਾਹੀਦਾ ਹੈ, ਪੁਲ ਦੀ ਕਟਾਈ ਹੋਣੀ ਚਾਹੀਦੀ ਸਾਰੀ ਡਰੇਨ ਦੀ।
ਚੌੜਾ ਵੀ ਹੋਣਾ ਚਾਹੀਦਾ ਹੈ।
ਹਾਂਜੀ।
ਨਕੋਦਰ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਉਤਸਵ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਨਕੋਦਰ ਦੇ ਹਰ ਮੰਦਿਰ ਵਿੱਚ ਠਾਕੁਰ ਜੀ ਝੂਲੇ ਵਿੱਚ ਸੁਸ਼ੋਭਿਤ ਸਨ। ਹਰ ਇੱਕ ਮੰਦਿਰ ਵਿੱਚ ਕੀਰਤਨ ਚੱਲ ਰਿਹਾ ਸੀ। ਇਸ ਮੌਕੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਵੀ ਹਰ ਇੱਕ ਮੰਦਿਰ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਅਤੇ ਨਕੋਦਰ ਨਿਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਵਧਾਈ ਵੀ ਦਿੱਤੀ।
ਸਾਰੀ ਦੁਨੀਆ 'ਚ ਵਸਦੇ ਸਾਰੇ ਹੀ ਜਿਹੜੇ ਸਾਡੇ ਕ੍ਰਿਸ਼ਨ ਭਗਤ ਨੇ, ਉਹਨਾਂ ਨੂੰ ਅੱਜ ਦੇ ਇਸ ਮਹਾਮੇਲੇ ਦੀਆਂ, ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਔਰ ਭਗਵਾਨ ਕ੍ਰਿਸ਼ਨ ਜੀ ਹਰ ਇੱਕ ਦੇ ਘਰ ਸੁੱਖ ਸਮਰਿੱਧੀ ਤੇ ਬੱਚਿਆਂ ਨੂੰ ਤਰੱਕੀ, ਸਭ ਦੇ ਘਰ ਦੇ ਵਿੱਚ ਪਿਆਰ ਇਤਫਾਕ ਰੱਖਣ ਤੇ ਆਪਣਾ ਆਸ਼ੀਰਵਾਦ ਪੂਰੀ ਦੁਨੀਆ ਦੇ ਉੱਤੇ ਬਣਾ ਕੇ ਰੱਖਣ ਔਰ ਮੇਰੇ ਸ਼ਹਿਰ ਨੂੰ ਵੀ ਹੱਸਦਾ ਵਸਦਾ ਐਦਾਂ ਹੀ ਖੁਸ਼ ਰੱਖਣ। ਕੀ ਮੈਸੇਜ ਆ? ਸਭ ਲਈ ਮੈਸੇਜ ਕਿ ਦੇਖੋ, ਮੈਸੇਜ ਦੇਣ ਦੀ ਜ਼ਰੂਰਤ ਨਹੀਂ ਹੈ। ਮੈਂ ਜਿਵੇਂ ਬਾਹਰ ਸਬਜ਼ੀ ਮੰਡੀ ਤੋਂ ਚੱਲੀ ਹਾਂ ਔਰ ਜਿੰਨਾ ਰਸ਼, ਜਿੰਨੀ ਦੁਨੀਆ, ਹਰ ਇੱਕ ਕਮਿਊਨਿਟੀ, ਹਰ ਇੱਕ ਬਰਾਦਰੀ, ਜਾਤ ਬਰਾਦਰੀ, ਬਿਨਾਂ ਭੇਦਭਾਵ ਤੋਂ ਕ੍ਰਿਸ਼ਨ ਜੀ ਦੇ ਜਨਮ ਉਤਸਵ ਤੇ ਸਾਰੇ ਮੰਦਿਰ ਦੇ ਵਿੱਚ ਨਤਮਸਤਕ ਹੋ ਰਹੇ ਆ। ਇਸ ਕਰਕੇ ਮੈਸੇਜ ਜਿਹੜਾ ਖਾਸ ਕਰਕੇ ਪੰਜਾਬੀਆਂ ਨੂੰ ਤਾਂ ਮੈਸੇਜ ਦੇਣ ਦੀ ਜ਼ਰੂਰਤ ਹੀ ਨਹੀਂ, ਇਹ ਪਹਿਲਾਂ ਹੀ ਬਹੁਤ ਪਿਆਰ ਨਾਲ ਸਾਰੇ ਸਦਭਾਵਨਾ ਦੇ ਨਾਲ ਹਰ ਇੱਕ ਤਿਉਹਾਰ ਮਨਾਉਂਦੇ ਆ ਔਰ ਪਰਮਾਤਮਾ ਇਹਨਾਂ ਤੇ ਕਿਰਪਾ ਕਰੇ, ਐਸੇ ਤਰ੍ਹਾਂ ਅਸੀਂ ਸਾਰੇ ਤਿਉਹਾਰ ਜਿਹੜੇ ਮਨਾਉਂਦੇ ਰਹੀਏ। ਧੰਨਵਾਦ।
ਨਕੋਦਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਜਾਹਰ ਵੀਰ ਮੰਦਿਰ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਮੌਕੇ ਮੰਦਿਰ ਦੇ ਪੁਜਾਰੀ ਬਲਰਾਮ ਦਾਸ ਨੇ ਦੱਸਿਆ ਹੈ ਕਿ ਇਹ ਮੰਦਿਰ ਪ੍ਰਾਚੀਨ ਮੰਦਿਰ ਹੈ ਤੇ ਇਸ ਮੰਦਿਰ ਵਿੱਚ ਜੋ ਵੀ ਭਗਤ ਆਉਂਦਾ ਹੈ, ਉਸ ਦੀ ਹਰ ਇੱਕ ਮਨੋਕਾਮਨਾ ਪੂਰਨ ਹੁੰਦੀ ਹੈ।
यही बात कहूँगा कि हमारे यहाँ हजारों साल से यहाँ पूजा परिष चलता रहा है और आज से नहीं चलता है, युगों युगों से चलता चला आ रहा है। और इतनी मेहर बनी हुई है कि देश और विदेश से भी आते हैं, उनका हाथ खाली नहीं जाता है, उनकी झोलियां खाली नहीं जाती है। और मैं भी आज हो गया, कई साल बीत रहा है, बाबा जी के चरणों में मैं सेवा करता हूँ और दिल से करता हूँ। और जितने भक्त, जितने भी टूरिस्ट हैं, वो सब बड़े भाव, बड़े प्रेम से करते हैं। जो हमारे यहाँ लंगर भी चलता है, ऐसा लंगर कहीं भी पूरे इलाके में नहीं चलता है, पूरे शहर में नहीं चलता है। और मैं धन्य मानता हूँ यहाँ पर जो भी भगत जगत, जो भी सेवादार हैं, बड़े स्वच्छ से, बड़े आशीष से करते हैं और आशीर्वाद प्राप्त करते हैं। और मैं आगे के लिए क्या कहूँ, मैं तो बाबा जी के चरणों में ही 24 घंटा लगा ही रहता हूँ। बाकी उनकी मेहर बनी हुई है, मैं जैसा भी हूँ उसे सर्व प्रकार से सेवा करता हूँ। कोई भी मेरे पास आता है, मेरे से कोई खाली हाथ झोली नहीं जाती है। जो आया उसको झोली भर के दे दिया हमने। जो आया, कोई दुखियारी, कोई कहीं से कैसे भी आया, जिसकी जो मांग है, जो फरियाद है, वो मैं बाबा जी से फरियाद करता हूँ और बाबा जी पूरी फरियाद सुनते हैं और वो खाली नहीं जाता है, कभी नहीं जाता है। जो हमारे ट्रस्ट के हैं वो भी बहुत अच्छे हैं, बहुत अत्यंत अच्छे हैं, क्योंकि कोई भी ट्रस्ट का है वो अपने अपने सेवा में लगे रहते हैं। जिसका जो काम हमने दे दिया वो काम बड़े दिल से करते हैं, किसी चीज़ की कोई परेशानी नहीं आती है यहाँ।
मंदिर कितना पुराना है ये?
मंदिर हजारों साल, पता नहीं जुगातों का मंदिर है ये, तो परमात्मा जाने या नाथों के नाथ गोरखनाथ जाने, ये मुझे खुद को नहीं पता है। मैं तो एक छोटा सा सेवादार हूँ और जब से मैं सेवा कर रहा हूँ, आज मैं कई सालों से सेवा करता हूँ, आज से नहीं करता हूँ। जबकि दाढ़ी मेरी पूरी काली थी, अशियान था, जटाजूट भी नहीं था, ये भी नहीं था, और मैं यहीं पर सब कुछ हुआ है। और घूम टहल के कोई हमने दवाई लगा के ये सब नहीं किया है। आज बाबा जी की मेहर बनी हुई है जो मैं ऐसे भी सेवा कर रहा हूँ और करता रहूँ।
ਗੁੱਗਾ ਜਾਹਰ ਵੀਰ ਜੀ ਦੇ ਦਿਵਸ ਦੇ ਉੱਤੇ। ਮਨੀ ਮਹਿੰਦਰੂ ਜੀ, ਉਹਨਾਂ ਦਾ ਪੂਰਾ ਪਰਿਵਾਰ, ਇਹਨਾਂ ਦੇ ਬਜ਼ੁਰਗ ਪਹਿਲਾਂ ਤੋਂ ਤਕਰੀਬਨ 18 ਸਾਲ ਤੋਂ ਇੱਥੇ ਲੰਗਰ ਲਾਉਂਦੇ ਨੇ ਔਰ ਇਹ 18ਵਾਂ ਲੰਗਰ ਆ ਉਹਨਾਂ ਦੇ ਵੱਲੋਂ ਤੇ ਪਰਿਵਾਰ ਦੀ ਬਹੁਤ ਸ਼ਰਧਾ ਆ। ਸ਼ਰਧਾ ਦੇ ਨਾਲ ਉਹ ਆਪਣੇ ਇਸ਼ਟ ਨੂੰ ਯਾਦ ਕਰਦੇ ਆ ਔਰ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਹੋ ਕੇ ਭਾਵਨਾ ਦੇ ਨਾਲ ਇਹ ਲੰਗਰ ਲਾ ਰਹੇ ਨੇ। ਔਰ ਸਾਰੇ ਖਾਣਾ ਖਵਾਉਣਾ, ਕਿਸੇ ਗਰੀਬ ਨੂੰ ਖਾਣਾ ਖਵਾਉਣਾ, ਲੰਗਰ ਲਾਉਣਾ ਬਹੁਤ ਵੱਡਾ ਪੁੰਨ ਧਰਤੀ ਦੇ ਉੱਤੇ ਗਿਣਿਆ। ਬਾਬਾ ਨਾਨਕ ਜੀ ਨੇ ਇਹ ਪਰੰਪਰਾ ਜਿਹੜੀ 20 ਰੁਪਏ ਦੇ ਨਾਲ ਚਾਲੂ ਕੀਤੀ ਸੀ, ਜਿਹੜੀ ਸੰਗਤਾਂ ਨੇ ਵੱਖ-ਵੱਖ ਰੂਪ ਦੇ ਵਿੱਚ ਇਹਨੂੰ ਜਿਉਂਦਾ ਰੱਖਿਆ ਆਪਣੀਆਂ ਆਪਣੀਆਂ ਭਾਵਨਾਵਾਂ ਦੇ ਹਿਸਾਬ ਦੇ ਨਾਲ, ਔਰ ਇਹ ਪਰੰਪਰਾ ਚੱਲਦੀ ਹੈ ਔਰ ਬਹੁਤ ਵਧੀਆ। ਪਰਮਾਤਮਾ ਬਾਬਾ ਗੁੱਗਾ ਜ਼ਹਿਰ ਵੀਰ ਜੀ ਨੇ ਬਹੁਤ ਤਰੱਕੀ ਦਿੱਤੀ ਇਹਨਾਂ ਨੂੰ, ਬਹੁਤ ਕੁਝ ਪਰਮਾਤਮਾ ਨੇ ਦਿੱਤਾ ਔਰ ਇਸੇ ਤਰ੍ਹਾਂ ਇਹਨਾਂ ਦੇ ਪਿਆਰ ਦੇ ਉੱਤੇ ਮਿਹਰ ਭਰੇ ਹੱਥ ਰੱਖਣ, ਇਹਨਾਂ ਦੇ ਸਿਰ ਦੇ ਉੱਤੇ ਪਿਆਰ ਦੇ ਵਿੱਚ ਪਰਿਵਾਰ 'ਚ ਪਿਆਰ, ਇਤਫਾਕ, ਸਦਭਾਵਨਾ ਔਰ ਇਦਾਂ ਹੀ ਜਿਹੜੇ ਇਹ ਲੋਕਾਂ ਨੂੰ ਸਮਰਪਿਤ ਰਹਿਣ।
ਪੰਜਾਬ ਪੁਲਿਸ ਵੱਲੋਂ ਨਸ਼ੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਬੁਢਲਾਡਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਵੱਡੀ ਕਾਰਵਾਈ ਕੀਤੀ ਗਈ। ਡੀਐਸਪੀ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਪੁਲਿਸ ਟੀਮਾਂ ਨੇ ਕਾਸੋ ਆਪਰੇਸ਼ਨ ਅਭਿਆਨ ਚਲਾਇਆ ਗਿਆ ਤੇ ਕਈ ਸ਼ੱਕੀ ਥਾਵਾਂ ਤੇ ਛਾਪੇਮਾਰੀ ਕੀਤੀ। ਇਸ ਦੌਰਾਨ ਪੁਲਿਸ ਵੱਲੋਂ ਕਈ ਘਰਾਂ ਦੀ ਤਲਾਸ਼ੀ ਲਈ ਗਈ ਤੇ ਸ਼ੱਕ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ।
ਸਾਹਿਬ ਦੀਆਂ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨਸਾ ਭਗੀਰਥ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਾਸੋ ਆਪਰੇਸ਼ਨ ਸਾਰੇ ਪੰਜਾਬ 'ਚ ਕੀਤਾ ਜਾ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਢੇਹਾ ਬਸਤੀ ਬੁਢਲਾਡਾ ਵਿਖੇ ਮੇਰੇ ਨਾਲ ਐਸਐਚਓ ਸਿਟੀ ਆਪਣੇ ਹਰਵੰਸ ਸਿੰਘ ਤੇ ਕੌਰ ਸਿੰਘ ਤੇ ਸੀਆਈਏ ਇੰਚਾਰਜ ਸਰਦਾਰ ਬਲਕੌਰ ਸਿੰਘ ਜੀ, ਅਸੀਂ ਸਾਰਿਆਂ ਨੇ ਚੈੱਕ ਕੀਤਾ ਤੇ ਪਹਿਲਾਂ ਵੀ ਇੱਥੋਂ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਉਹ ਹੋਰ ਸਾਰੇ ਕਾਹੇ ਦੀ ਨਸ਼ਿਆਂ ਦੀ ਇੱਥੋਂ। ਇਸ ਕਰਕੇ ਅੱਜ ਕਾਸੋ ਕੀਤਾ ਗਿਆ। ਅੱਜ ਵੀ ਕੋਈ ਬੰਦੇ ਅਰੈਸਟ ਕੀਤੇ ਗਏ ਨੇ, ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ, ਉਹਦਾ ਸ਼ਾਮ ਨੂੰ ਰਿਜ਼ਲਟ ਆ ਤੁਹਾਨੂੰ ਦੱਸ ਦਿੰਦੇ ਹਾਂ।
ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ, ਉਹਨਾਂ ਵਾਸਤੇ ਕੀ ਹਦਾਇਤ ਤੁਸੀਂ ਸਖਤੀ ਦੇ?
ਉਹਨਾਂ ਨੂੰ ਜਿਹੜੇ ਬੇਲ ਆਊਟ ਤੇ ਨੇ, ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਅਰੈਸਟ ਵੀ ਕੀਤਾ ਜਾਂਦਾ, ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ।
ਤੱਕ ਤਾਂ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਹਾਂ ਜੀ, ਲੇਕਿਨ ਫਿਰ ਵੀ ਕੋਈ ਐਸੇ ਸ਼ਰਾਰਤੀ ਅਨਸਰ ਨੇ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ। ਕਿਉਂ ਨਹੀਂ ਕਾਮਯਾਬ ਹੋ ਰਹੀ ਪੁਲਿਸ ਉਹਨਾਂ ਨੂੰ ਰੋਕਣ ਦੇ ਵਿੱਚ?
ਇਹ ਪੁਲਿਸ ਕਾਮਯਾਬ ਤਾਂ ਹੋ ਰਹੀ ਆ, ਹੋਈ ਹੋਈ ਆ, ਤੇ ਜਿਹੜਾ ਇੱਥੇ ਕੋਈ ਪੰਜਾਬ 'ਚ ਜਾਂ ਇੱਥੇ ਕੋਈ ਨਸ਼ਾ ਨਹੀਂ ਬਣਦਾ, ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ, ਕੋਈ ਲੈ ਆਉਂਦਾ, ਉਹ ਚੋਰੀ ਛੁਪੇ ਉਹ ਕਰ ਜਾਂਦਾ, ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸ਼ਾ ਹੈਗਾ।
ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਤਾਂ ਆਪਾਂ ਚੈਕਿੰਗ
ਅੱਜ ਮਿਲੇ ਇੱਕ ਦੋ, ਉਹਨਾਂ ਨੂੰ ਚੈੱਕ ਕਰ ਰਹੇ ਆ ਅਫਸਰ ਸਾਹਿਬਾਨ ਦੇ।
ਕੋਈ ਵਹੀਕਲ ਵੀ ਤੁਸੀਂ ਕੋਈ ਅੱਜ ਰਾਉਂਡ ਅਪ ਕੀਤਾ?
ਅੱਜ ਵਹੀਕਲ ਵੀ ਇੱਕ ਚੈੱਕ ਕਰਿਆ ਸੀ ਇੰਚਾਰਜ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ।
ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਅੱਜ ਸਵੇਰੇ ਰਾਵੀ ਦਰਿਆ ਨਾਲ ਲੱਗਦੇ ਅਜਨਾਲਾ ਇਲਾਕੇ ਦਾ ਦੌਰਾ ਕੀਤਾ ਤੇ ਦੱਸਿਆ ਕਿ ਫਿਲਹਾਲ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ, ਪਰ ਫਿਰ ਵੀ ਦਰਿਆ ਵਿੱਚ ਵਧੇ ਪਾਣੀ ਕਾਰਨ ਸਾਡੀਆਂ ਟੀਮਾਂ ਅਲਰਟ ਹਨ ਤੇ ਅਸੀਂ ਉਹਨਾਂ ਥਾਵਾਂ ਉੱਤੇ ਧੂਸੀ ਨੂੰ ਮਜ਼ਬੂਤ ਕਰ ਰਹੇ ਹਾਂ ਜਿੱਥੇ ਧੂਸੀ ਬੰਨ੍ਹ ਕਮਜ਼ੋਰ ਮਹਿਸੂਸ ਹੋ ਰਿਹਾ ਹੈ।
ਅੱਜ ਅਸੀਂ ਬੇਸਿਕਲੀ ਵਿਜ਼ਿਟ ਤਾਂ ਕੀਤਾ ਹੈਗਾ ਜੀ, ਕਿਉਂਕਿ ਉੱਜ ਜਿਹੜੀ ਰਿਵਰ ਹੈ, ਉਹਦੇ ਵਿੱਚ ਕੁਝ ਡਿਸਚਾਰਜ ਕੱਲ ਤੇ ਅੱਜ ਛੱਡਿਆ ਗਿਆ ਸੀਗਾ ਅਰਲੀ ਮਾਰਨਿੰਗ। ਸੋ ਉਹਦਾ ਜਿਹੜਾ ਇੰਪੈਕਟ ਹੈ, ਜਿਹੜਾ ਇਫੈਕਟ ਹੈ, ਉਹ ਕੁਝ ਪਿੰਡਾਂ ਦੇ ਵਿੱਚ, ਜਿਹੜੇ ਅਜਨਾਲਾ ਤੇ ਰਮਦਾਸ ਬਲਾਕ ਤੇ ਹੈਗੇ, ਕੁਝ ਪਿੰਡਾਂ ਦੇ ਵਿੱਚ ਹੁਣ ਦੇਖਣ ਨੂੰ ਨਜ਼ਰ ਆ ਰਿਹਾ ਹੈ। ਜਿਹੜੀ ਚੰਗੀ ਗੱਲ ਇਹ ਹੈ ਕਿ ਹੁਣ ਉੱਜ ਰਿਵਰ ਦੇ ਵਿੱਚ ਜਿਹੜਾ ਡਿਸਚਾਰਜ ਹੈ, ਉਹ ਘਟ ਗਿਆ ਹੈਗਾ। ਸੋ ਜਿਹੜਾ ਇਹ ਇਫੈਕਟ ਰਹਿਣਾ ਹੈ, ਇਹ ਲਗਭਗ ਆਪਾਂ ਨੂੰ 2 ਦਿਨ ਅਲਰਟ ਤੇ ਰਹਿਣਾ ਹੈ। ਸੋ ਆਲਰੇਡੀ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਦਰਿਆ ਦਾ ਪੱਧਰ ਉਹ ਥੋੜਾ ਉੱਚਾ ਹੋ ਚੁੱਕਿਆ ਹੈ। ਸੋ ਕੁਝ ਪਿੰਡ ਅਸੀਂ ਆਇਡੈਂਟੀਫਾਈ ਕੀਤੇ ਸੀਗੇ ਜਿੱਥੇ ਅਸੀਂ ਅਲਰਟ ਤੇ ਰਹਾਂਗੇ। ਐਜ਼ ਸੱਚ ਕੋਈ ਖਦਸ਼ੇ ਵਾਲੀ ਗੱਲ ਨਹੀਂ ਹੈਗੀ, ਬਟ ਅਲਰਟ ਰਹਿਣਾ ਬਹੁਤ ਜ਼ਰੂਰੀ ਹੈਗਾ। ਉਹਦੇ ਲਈ ਅਸੀਂ ਆਪਣੀ ਜਿਹੜੀ ਟੀਮ ਹੈਗੀ ਹੈ, ਉਹ ਕੱਲ ਰਾਤ ਤੋਂ ਹੀ ਇੱਥੇ ਡਿਪਲੋਏ ਕੀਤੀ ਹੋਈ ਸੀਗੀ ਤੇ ਜਿਹੜੇ ਕੋਈ ਕੁਝ ਥਾਵਾਂ ਤੇ ਸਾਨੂੰ ਲੱਗ ਰਿਹਾ ਕਿ ਵੀਕ ਹੋ ਗਈ ਐਮਬੈਂਕਮੈਂਟ ਦਰਿਆ ਦੀ, ਉੱਥੇ ਅਸੀਂ ਸਟਰੈਂਥਨਿੰਗ ਲਈ ਬੈਗਸ ਦਾ ਕੰਮ ਸ਼ੁਰੂ ਕਰਾਉਣ ਲੱਗੇ ਹੈਗੇ ਹੈ। ਤੇ ਕੁਝ ਏਰੀਆਜ਼ ਦੇ ਵਿੱਚ ਜਿੱਥੇ ਸਾਨੂੰ ਲੱਗਿਆ, ਜਿੱਦਾਂ ਅਸੀਂ ਹੁਣ ਘੋਨੇਵਾਲ ਵਿਜ਼ਿਟ ਕਰਕੇ ਆਏ ਹਾਂ, ਕੁਝ ਥਾਵਾਂ ਦੇ ਵਿੱਚ ਕੁਝ ਘਰ ਹੈਗੇ ਹੈ ਜਿੱਥੇ ਸਾਨੂੰ ਲੱਗਿਆ ਕਿ ਅਸੀਂ ਉਹਨਾਂ ਨੂੰ ਅਲਰਟ ਕਰਕੇ ਜੇ ਲੋੜ ਪਈ ਤਾਂ ਉਹਨਾਂ ਨੂੰ ਕਿੱਥੇ ਆਪਾਂ ਨੇ ਇਵੈਕੂਏਟ ਕਰਨਾ ਹੈਗਾ, ਉਹ ਅਸੀਂ ਦੱਸ ਕੇ ਆਏ ਹੈਗੇ, ਸਮਝਾ ਕੇ ਆਏ ਹੈਗੇ। ਉੱਥੇ ਵੀ ਸਾਡੀਆਂ ਟੀਮਸ ਜਿਹੜੀਆਂ ਨੇ ਅੱਜ ਰਾਤ ਵੀ ਰਹਿਣਗੀਆਂ। ਸੋ 2 ਦਿਨ ਦੀ ਅਲਰਟ ਹੈਗੀ ਹੈ, ਕਿਉਂਕਿ ਹੁਣ ਉੱਜ ਦਾ ਲੈਵਲ ਜਿਹੜਾ ਉਹ ਡਿਕਰੀਜ਼ ਕਰ ਰਿਹਾ। ਸੋ ਜਿਹੜਾ ਡਿਕਰੀਜ਼ਿੰਗ ਇਫੈਕਟ ਉਹ ਸਾਨੂੰ ਕੱਲ ਦਿਸੇਗਾ, ਅੱਜ ਸਾਨੂੰ ਇਨਕਰੀਜ਼ਿੰਗ ਇਫੈਕਟ ਇੱਕ ਵਾਰੀ ਦਿਖੇਗਾ। ਸੋ ਬਟ ਐਜ਼ ਸੱਚ ਕੋਈ ਜੋ ਵੀ ਅਸੀਂ ਅੱਜ ਕਦਮ ਲੈ ਰਹੇ ਹਾਂ, ਅਸੀਂ ਐਜ਼ ਐਨ ਅਬੰਡੈਂਟ ਕੌਸ਼ਨ ਲੈ ਰਹੇ ਹਾਂ। ਕੋਈ ਐਜ਼ ਸੱਚ ਘਬਰਾਉਣ ਵਾਲੀ ਜਾਂ ਪੈਨਿਕ ਵਾਲੀ ਗੱਲ ਨਹੀਂ ਹੈਗੀ ਹੈ।
ਕਿੰਨਾ ਪਾਣੀ ਆ ਰਿਹਾ ਜੀ ਹੁਣ ਰਾਵੀ ਦਰਿਆ ਦੇ ਵਿੱਚ?
ਐਜ਼ ਆਫ now ਜਿਹੜਾ ਲਾਸਟ ਰੀਡਿੰਗ ਉੱਜ ਬਰਾਜ ਦੀ ਸੀਗੀ 4 ਵਜੇ, ਉਹ 1.4 ਲੱਖ ਕਿਊਸੈਕ ਸੀਗੀ। ਸੋ ਐਜ਼ ਆਫ now ਇਹ ਡੇਂਜਰ ਲੈਵਲ ਤੇ ਨਹੀਂ ਚੱਲ ਰਹੀ, ਲੇਕਿਨ ਜਿਹੜਾ ਰਾਵੀ ਦਰਿਆ ਹੈਗਾ, ਕਿਉਂਕਿ ਇੱਕ ਵਾਰੀ ਉਹਨੇ ਇਨਕਰੀਜ਼ ਹੋਣਾ ਹੈ, ਤਾਂ ਹੋ ਸਕਦਾ ਹੈ ਉਹ ਤੁਸੀਂ ਨੂੰ ਟੱਚ ਕਰ ਜੇ, ਓਵਰ ਟਾਪਲ ਜੇ ਹੁੰਦਾ ਹੈ, ਉਹਦੇ ਲਈ ਅਸੀਂ ਇਹ ਕਦਮ ਚੱਕ ਰਹੇ ਹੈਗੇ ਹੈ। ਵੈਸੇ ਸਾਨੂੰ ਇਹ ਉਮੀਦ ਹੈ ਕਿ ਇਹ ਪਾਣੀ ਜਿਹੜਾ ਹੈਗਾ ਲਗਭਗ ਨਿਕਲ ਜਾਏਗਾ, ਬਟ ਫਿਰ ਵੀ ਆਪਾਂ ਕਿਉਂਕਿ ਕੋਈ ਵੀ ਕਿਸੇ ਦੀ ਜਾਨ ਮਾਲ ਨੂੰ ਨੁਕਸਾਨ ਨਾ ਹੋਵੇ, ਤਾਂ ਅਸੀਂ ਇਹ ਕਦਮ ਚੱਕ ਰਹੇ ਹੈਗੇ ਕਿ 2 ਦਿਨ ਅਸੀਂ ਅਲਰਟ ਤੇ ਰਹਾਂਗੇ।
ਅਜਨਾਲਾ ਦੇ ਕਿਹੜੇ ਕਿਹੜੇ ਪਿੰਡ ਅਲਰਟ ਤੇ ਲਏ?
ਅਸੀਂ ਘੋਨੇਵਾਲ, ਪੰਜਗਰੀਆਂ, ਮੂਸਾ, ਅਸੀਂ ਤਿੰਨ ਚਾਰ ਇਦਾਂ ਦੇ ਪਿੰਡ ਜਿਹੜੇ ਹੈਗੇ ਹੈ, ਇਨਕਲੂਡਿੰਗ ਬੀਓਪੀ ਕੁਝ ਜਿਹੜੀਆਂ ਸਾਡੀਆਂ ਹੈਗੀਆਂ, ਉਹ ਅਸੀਂ ਅਲਰਟ ਤੇ ਰੱਖੀਆਂ ਹੈਗੀਆਂ।
ਬਿਆਸ ਦਰਿਆ ਇਲਾਕੇ ਦੀ ਤੁਸੀਂ ਵਿਜ਼ਿਟ ਕਰ ਰਹੇ ਹੋ, ਉੱਥੇ ਕਿਸ ਤਰੀਕੇ ਦੀ?
ਬਿਆਸ 'ਚ ਸਥਿਤੀ ਠੀਕ ਹੈ ਜੀ, ਬਿਆਸ 'ਚ ਇੰਨੀ ਹੁਣ ਪ੍ਰੋਬਲਮ ਨਹੀਂ ਹੈਗੀ, ਉੱਥੇ ਆਲਰੇਡੀ ਘਟਣਾ ਸ਼ੁਰੂ ਹੋ ਗਿਆ ਹੈ ਪੱਧਰ ਜਿਹੜਾ ਹੈਗਾ। ਅੱਜ ਅਸੀਂ ਇੱਥੇ ਜ਼ਿਆਦਾ ਅਲਰਟ ਤੇ ਹੈਗੇ ਹਾਂ ਜੀ। ਧੰਨਵਾਦ।
ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਸਕੂਟੀ, ਦੋ ਕਿਰਚਾਂ ਬਰਾਮਦ ਕੀਤੀਆਂ ਗਈਆਂ। ਦਰਅਸਲ ਇਹਨਾਂ ਲੋਕਾਂ ਨੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਪਰ ਅੱਜ ਇਹਨਾਂ ਨੂੰ ਕਾਬੂ ਕਰ ਲਿਆ ਗਿਆ।
ਸਰ, ਜਾਣਕਾਰੀ ਦਿਓ, ਇੱਕ ਥਾਣਾ ਸਦਰ ਦੇ ਇਲਾਕੇ 'ਚ ਐਨਆਰਆਈ ਨਾਲ ਲੁੱਟ ਖੋਹ ਹੋਈ ਸੀ, ਉਹ ਕੀ ਸਾਰਾ ਮਾਮਲਾ ਹੈ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਥਾਣਾ ਸਦਰ ਪੁਲਿਸ ਨੂੰ ਜਿਹੜੀ ਕੱਲ੍ਹ ਵੱਡੀ ਸਫਲਤਾ ਮਿਲੀ। ਮਿਤੀ 16/8/25 ਨੂੰ ਜਿਹੜਾ ਇੱਕ ਐਨਆਰਆਈ ਹੈ ਜਿਹੜਾ ਭਗਵਾਨ ਸਿੰਘ ਵਾਸੀ ਘੱਲ ਕਲਾਂ ਦਾ, ਇਹ ਆਪਣੇ ਐਕਟਿਵਾ ਸਕੂਟਰੀ ਤੇ ਸਵਾਰ ਹੋ ਕੇ ਜਿਹੜਾ ਆਪਣੇ ਪਿੰਡ ਘੱਲ ਕਲਾਂ ਨੂੰ ਆ ਰਿਹਾ ਸੀ ਅਤੇ ਇਹ ਜਦੋਂ ਘੱਲ ਕਲਾਂ ਦੇ ਥੋੜ੍ਹਾ 500 ਮੀਟਰ ਬਾਹਰ ਹੀ ਸੀ ਤੇ ਇਸ ਨੂੰ ਤਿੰਨ ਜਿਹੜੇ ਮੋਨੇ ਨੌਜਵਾਨ ਸੀ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਰੋਕ ਲਿਆ ਤੇ ਇਹ ਤੇ ਆਪਦੀਆਂ ਉਹਨਾਂ ਨੇ ਆਪਣੇ ਡੱਬ ਵਿੱਚੋਂ ਕਿਰਚਾਂ ਕੱਢ ਲਈਆਂ ਤੇ ਇਸ ਤੋਂ ਉਹਨਾਂ ਨੇ ਜਿਹੜਾ ਪੈਸੇ ਵਗੈਰਾ, ਜਿਹੜਾ 3500 ਰੁਪਈਆ ਸੀ ਇਹਦੇ ਕੋਲ ਉਹ ਤੇ ਜਿਹੜਾ ਇੱਕ ਐਕਟਿਵਾ ਜਿਹੜੀ ਸਕੂਟਰੀ ਸੀ ਉਹ ਤਿੰਨ ਜਿਹੜੇ ਖੋਹ ਕੇ ਜਿਹੜਾ ਲੈ ਗਏ ਸੀ। ਤੇ ਜਿਹਦੇ ਤਹਿਤ ਜਿਹੜੇ ਏਐਸਆਈ ਬਲਵਿੰਦਰ ਸਿੰਘ ਨੇ ਦੌਰਾਨੇ ਤਫਤੀਸ਼ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਦੇ ਕੋਲੋਂ ਜਿਹੜੀਆਂ ਉਹ ਕਿਰਚਾਂ ਜਿਹੜੀਆਂ ਉਸ ਟਾਈਮ ਸੀ, ਦੋ ਕਿਰਚਾਂ, ਜਿਹੜੀ ਐਕਟਿਵਾ ਸਕੂਟਰੀ ਖੋਹੀ ਸੀ ਉਹ ਬਰਾਮਦ ਕਰ ਲਈ ਅਤੇ ਜਿਹੜਾ 500 ਰੁਪਈਆ ਜਿਹੜਾ ਨਗਦੀ ਹੈ ਉਹ ਬਰਾਮਦ ਹੋ ਗਿਆ ਤੇ ਇਹਨਾਂ ਨੂੰ ਜਿਹੜਾ ਅੱਜ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਡਿਪਟੀ ਸਾਹਿਬ, ਇਹ ਪਤਾ ਲੱਗਿਆ ਵੀ ਇਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਇਹਨੂੰ ਕਿਵੇਂ ਟਾਰਗੇਟ ਕੀਤਾ ਐਨਆਰਆਈ ਨੂੰ?
ਇਹ ਜਿਹੜੇ ਵਾਸੀ, ਇਹ ਜਿਹੜੇ ਉਸੇ ਪਿੰਡ ਦੇ ਹੀ ਰਹਿਣ ਵਾਲੇ, ਭਗਵਾਨ ਸਿੰਘ ਦੇ ਐਨਆਰਆਈ ਦੇ ਪਿੰਡ ਦੇ ਹੀ ਰਹਿਣ ਵਾਲੇ ਆ ਤੇ ਇਹਨਾਂ ਨੂੰ ਪਤਾ ਸੀ ਜਦੋਂ ਇਹ ਜਦੋਂ ਆਉਂਦਾ ਜਾਂਦਾ ਪਿੰਡ ਤੇ ਉਸ ਹਿਸਾਬ ਨਾਲ ਫਿਰ ਇਹਨਾਂ ਨੇ ਮੌਕਾ ਵੇਖ ਕੇ ਤੇ ਇਹਨੂੰ ਟਾਰਗੇਟ ਕਰ ਲਿਆ ਇਕੱਲਾ ਵੇਖ ਕੇ।
ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਵੀਰ ਸਿੰਘ ਸੀਂਚੇਵਾਲ ਜੀ ਵੱਲੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਕੇਂਦਰੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੱਤਰ ਲਿਖ ਕੇ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਦੀ ਪੁਰਜ਼ੋਰ ਮੰਗ ਕੀਤੀ ਹੈ। ਉਹਨਾਂ ਆਪਣੇ ਪੱਤਰ ਵਿੱਚ ਲਿਖਿਆ ਹੈ ਕਿ ਮੰਡ ਇਲਾਕੇ ਦੇ ਕਿਸਾਨਾਂ ਨਾਲ ਹਰ ਦੂਜੇ ਜਾਂ ਫਿਰ ਤੀਜੇ ਸਾਲ ਅਜਿਹਾ ਭਾਣਾ ਵਾਪਰਦਾ ਹੈ, ਜਿਸ ਨਾਲ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਜਾਂਦੀਆਂ ਹਨ। ਮਾਣਯੋਗ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਪੰਜਾਬ ਵਿੱਚ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹਨ ਤਾਂ ਜੋ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਅੱਜ ਖਰੜ ਦੇ ਸਿਟੀ ਪੁਲਿਸ ਸਟੇਸ਼ਨ ਖਰੜ ਵਿੱਚ ਮਾਣਯੋਗ ਐਸਐਸਪੀ ਹਰਮਨ ਦੀਪ ਹੰਸ ਖੁਦ ਤਲਾਸ਼ੀ ਅਭਿਆਨ ਵਿੱਚ ਸ਼ਾਮਿਲ ਹੋਏ।
ਮੋਹਾਲੀ ਏਰੀਏ ਦੇ ਵਿੱਚ ਖਰੜ ਸਿਟੀ 'ਚ ਬੰਗਾਲਾ ਬਸਤੀ ਪੈਂਦੀ ਹੈ ਜੀ। ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਮੋਹਾਲੀ ਪੁਲਿਸ ਵੱਲੋਂ ਕੀਤਾ ਗਿਆ। ਅਲੱਗ-ਅਲੱਗ ਹੌਟਸਪੌਟ ਏਰੀਆ ਸਾਡੇ ਡਿਸਟ੍ਰਿਕਟ ਦੇ ਮੋਹਾਲੀ ਦੇ ਵਿੱਚ ਹੈਗੇ ਆ, ਜਿੱਥੇ ਜ਼ਿਆਦਾ ਨਸ਼ੇ ਦੇ ਸਮਗਲਰ ਵਗੈਰਾ ਰਹਿੰਦੇ ਹੈਗੇ ਆ। ਉਸ ਬੇਸਿਸ ਤੇ ਹੌਟਸਪੌਟ ਦੀ ਲਿਸਟ ਤਿਆਰ ਕੀਤੀ ਹੋਈ ਹੈ ਅਸੀਂ ਤੇ ਅੱਜ ਇਸ ਦੇ ਖਰੜ ਸਿਟੀ ਦਾ ਜਿਹੜਾ ਏਰੀਆ ਹੈ, ਉੱਥੇ ਅਸੀਂ ਚੈਕਿੰਗ ਕੀਤੀ ਹੈ ਜੀ। 100 ਦੇ ਕਰੀਬ ਮੁਲਾਜ਼ਮ ਇਸ ਆਪਰੇਸ਼ਨ 'ਚ ਲੱਗੇ ਹੋਏ ਨੇ। ਅਲੱਗ-ਅਲੱਗ ਆਊਟਰ ਤੇ ਪੰਜ ਨਾਕੇ ਲਗਾਏ ਗਏ ਨੇ ਜੀ, ਤਾਂ ਕਿ ਕੋਈ ਕੋਰਡਨ ਕਰਨ ਲਈ ਏਰੀਏ ਨੂੰ, ਔਰ ਬਾਕੀ ਸਰਚ ਆਪਰੇਸ਼ਨ ਜਾਰੀ ਹੈ। ਜੇ ਕੋਈ ਰਿਕਵਰੀ ਵਗੈਰਾ ਹੋਊਗੀ ਤਾਂ ਉਹ ਤੁਹਾਨੂੰ ਅਸੀਂ ਇੰਟੀਮੇਟ ਕਰ ਦਾਂਗੇ ਅਗਰ ਕੋਈ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਪੁਆਇੰਟ ਆਊਟ ਕੀਤਾ ਗਿਆ ਇਸ ਸਰਚ
ਜੀ, ਜ਼ਿਆਦਾ ਜਿਹੜਾ ਸਾਡਾ ਫੋਕਸ ਹੁੰਦਾ ਹੈ ਉਹ ਗੈਂਗਸਟਰ ਟੈਰਰਿਜ਼ਮ ਤੇ ਡਰੱਗਸ, ਇਹਨਾਂ ਤਿੰਨਾਂ ਦਾ ਹੁਣ ਜਿਹੜਾ ਨੈਕਸਸ ਹੈ ਉਹਨੂੰ ਤੋੜਨ ਲਈ ਕਿ ਕਿਤੇ ਕੋਈ ਬਾਹਰ ਦਾ ਏਰੀਆ ਦਾ ਆ ਕੇ ਇੱਥੇ ਰਹਿ ਤਾਂ ਨਹੀਂ ਰਿਹਾ, ਉਹ ਕਿਸ ਤਰ੍ਹਾਂ ਆਪਣੇ ਡਰੱਗਸ ਦੇ ਉੱਪਰ ਜਿਹੜੀ ਹੈਗੀ ਹੈ ਫਾਈਨਾਂਸ ਕਰਦੇ ਨੇ ਆਪਣੀ ਐਕਟੀਵਿਟੀਜ਼ ਨੂੰ ਡਰੱਗਸ ਨੂੰ ਲੈ ਕੇ, ਤਾਂ ਉਸ ਐਂਗਲ ਦੇ ਉੱਪਰ ਅਸੀਂ ਜਿਹੜੀ ਹੈਗੀ ਹੈ ਕੋਆਰਡੀਨੇਟ ਸਰਚ ਆਪਰੇਸ਼ਨ ਕੀਤੀ।
ਕਿਸੇ ਤਰੀਕੇ ਦੀ ਕੋਈ ਟਿਪ ਵਗੈਰਾ ਮਿਲੀ ਸੀ ਇੱਧਰ ਏਰੀਆ 'ਚ ਤਾਂ ਕੋਈ ਵੈਸੇ ਪੁਆਇੰਟ ਆਊਟ ਕੀਤਾ ਹੈ?
ਨਹੀਂ, ਜਿਹੜੇ ਹੌਟਸਪੌਟ ਏਰੀਆਜ਼ ਹੈਗੇ ਆ ਜੀ, ਉਹਨਾਂ ਨੂੰ ਸਰਪ੍ਰਾਈਜ਼ ਚੈਕਿੰਗ ਅਲੱਗ-ਅਲੱਗ ਟਾਈਮ ਤੇ ਕੀਤੀ ਜਾਂਦੀ ਹੈ ਤੇ ਉਸੇ ਲੜੀ ਦੇ ਤਹਿਤ ਅੱਜ ਇੱਥੇ ਕੀਤੀ ਗਈ ਹੈ ਜੀ।
ਤੇ ਸਰ, ਕਿਹੜੇ ਕਿਹੜੇ ਹੋਰ ਏਰੀਆ ਵੀ ਕਰਨ ਜਾ ਰਹੇ ਹੋ?
ਨਹੀਂ, ਹਾਲੇ ਫਿਰ ਉੱਦਾਂ ਸਰਪ੍ਰਾਈਜ਼ ਐਲੀਮੈਂਟ ਵੀ ਖਤਮ ਹੋ ਜਾਂਦਾ ਜੀ, ਤੇ ਜਿਹੜੀ ਸਾਡੀ ਹੌਟਸਪੌਟਸ ਦੀ ਲਿਸਟ ਹੈਗੀ ਆ, ਉਹ ਰੈਗੂਲਰਲੀ ਚੱਲਦੀ ਰਹੂਗੀ ਤੇ ਜਦੋਂ ਵੀ ਕਰਾਂਗੇ ਅਸੀਂ ਤੁਹਾਨੂੰ ਇੰਟੀਮੇਟ ਕਰ ਦਿਆਂਗੇ।
ਠੀਕ, ਓਕੇ।
ਹੋਰ ਠੀਕ ਹੈ ਜੀ।
ਐਸਐਸਪੀ ਮੋਹਾਲੀ ਨੇ ਇੱਥੇ ਤੁਹਾਡਾ ਗੱਲਬਾਤ।
ਹਲੋ।
ਪੂਰੇ ਪੰਜਾਬ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ ਤੇ ਇਸ ਦਿਨ ਨੂੰ ਲੈ ਕੇ ਮੰਦਿਰ ਵਿੱਚ ਖੂਬ ਰੌਣਕਾਂ ਦੇਖਣ ਨੂੰ ਮਿਲੀਆਂ। ਇਸੇ ਤਰ੍ਹਾਂ ਹੀ ਮੁੰਡੀ ਖਰੜ ਦੇ ਸ਼੍ਰੀ ਸਨਾਤਨ ਧਰਮ ਮੰਦਿਰ ਦਸ਼ਮੇਸ਼ ਇਨਕਲੇਵ ਵਿਖੇ ਵੀ ਜਨਮ ਅਸ਼ਟਮੀ ਦਾ ਤਿਉਹਾਰ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪੰਡਿਤ ਭੁਪਿੰਦਰ ਆਚਾਰਿਆ ਜੀ ਨੇ ਜਨਮ ਅਸ਼ਟਮੀ ਦੀ ਮਹੱਤਤਾ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਸ਼ਾਮ ਸਮੇਂ ਕ੍ਰਿਸ਼ਨ ਭਗਵਾਨ ਦਾ ਗੁਣਗਾਨ ਕੀਤਾ ਗਿਆ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਮੰਦਿਰ ਕਮੇਟੀ ਦੇ ਮੈਂਬਰ ਸਾਹਿਬਾਨ ਐਸ.ਆਰ. ਚੋਪੜਾ, ਗੌਤਮ ਚੱਕਰਵਰਤੀ, ਅਮਿਤ ਤਿਆਗੀ, ਸੰਜੀਵ ਝਾ, ਦਿਨੇਸ਼ ਸ਼ਰਮਾ, ਅਸ਼ਵਨੀ ਆਦਰਸ਼ ਮਲਹੋਤਰਾ, ਕਪਿਲ ਗਰਗ, ਸੰਜੇ ਸਿੰਘ, ਰਮਨ ਦੱਤਾ ਦਾ ਸਹਿਯੋਗ ਰਿਹਾ। ਇਸ ਮੌਕੇ ਦੇਵਕੀ ਭੱਟ, ਦੀਪਿਕਾ ਪ੍ਰਮੋਦ, ਮਿਸਿਸ ਸਹਿਗਲ, ਆਸ਼ਾ ਬੇਦੀ, ਰੰਬਾ ਰਾਜ ਰਾਣੀ ਚੋਪੜਾ ਤੇ ਸੰਗਤਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਇਸ ਮੌਕੇ ਸੰਗਤਾਂ ਨੇ ਨੱਚ ਟੱਪ ਕੇ ਆਪਣੀ ਹਾਜ਼ਰੀ ਲਗਵਾਈ ਤੇ ਕ੍ਰਿਸ਼ਨ ਜੀ ਦੇ ਜਨਮ ਉਤਸਵ ਤੇ ਗੁਣਗਾਨ ਵੀ ਕੀਤਾ ਗਿਆ।
आज जो है जन्माष्टमी का महापर्व है। भगवान कृष्ण का जन्म हुआ था इस दिन, और भगवान कृष्ण का जो जन्म है वो धर्म की रक्षा के लिए है ना। भगवान कहते हैं परित्राणाय साधूनाम विनाशाय च दुष्कृताम धर्म संस्थापनार्थाय संभवामि युगे युगे की। हे अर्जुन, मैं अपने भक्तों की रक्षा के लिए, दुष्टों के विनाश के लिए और धर्म की रक्षा के लिए युग युग में स्वयं पूर्ण अवतार धारण करता हूँ। ये भगवान का जो है पूर्ण अवतार है। अवतार कई तरह के होते हैं, आवेश अवतार, अंश अवतार, पूर्ण अवतार। तो भगवान कृष्ण का जो ये पूर्ण अवतार है, 16 कला संपन्न अवतार भगवान का कृष्ण अवतार है। तो आज भगवान का जन्मोत्सव पूरे देश में जो है धूमधाम से मनाया जा रहा है। और हमारे धर्म की ध्वजा है भगवान कृष्ण, जिन्होंने राष्ट्र के लिए, धर्म की रक्षा के लिए, राष्ट्र रक्षा के लिए पूरा जीवन अपना लगाया। क्योंकि जैसे उनका जन्म हुआ था, जन्म के समय से ही उनके साथ कई तरह के संघर्ष जीवन में रहे हैं। जन्म से ही उधर मामा कंस जो उनको मारने के लिए बैठा हुआ था कि जैसे जन्म होगा मैं इसे मार दूंगा। तो यहाँ से भगवान का जन्म से ही संघर्ष। तो भगवान ने हमें ये भी सिखाया है कि जीवन संघर्षमय होना चाहिए।
क्योंकि भगवान इस धरा पे आए हैं, उन्होंने पूरा जीवन संघर्षमय जीवन रहा है। तो जीवन किस प्रकार से होना चाहिए, जीवन में संघर्ष कितना जरूरी है, क्योंकि जीवन वही है जिसमें संघर्ष है, यही भगवान ने हमें बताया है। तो आज ये जन्मोत्सव, जन्माष्टमी का पर्व मनाया जा रहा है सारे विश्व में, केवल भारत में नहीं, पूरे विश्व में सनातनी भगवान का जन्मोत्सव मना रहे हैं। और आज यहाँ पे मंदिर बनाओ क्या थे, सनातन धर्म मंदिर दशमेश नगर खरड़ में जो है आज धूमधाम से पूरे समस्त भक्तजनों के द्वारा, मंदिर कमेटी के द्वारा, आस पड़ोस सभी लोग आए हुए हैं और धूमधाम से जन्माष्टमी को मना रहे हैं।
और लोगों को क्या संदेश देना चाहते हो आप?
लोगों को हम यही संदेश देंगे कि भगवान के जीवन से शिक्षा लेनी चाहिए। जीवन में हम छोटा सा भी दुख आता है तो घबरा जाते हैं, तो भगवान के जीवन से भी लेना चाहिए कि हम कथाएं सुनते हैं, उन कथाओं में बहुत सारी चीजें हमें बताई जाती हैं कि भगवान का जीवन कैसा संघर्षमय रहा, महाभारत जैसे युद्ध से गुजरे और उस महाभारत युद्ध में भी उन्होंने गीता का उपदेश दिया है। और गीता आज समस्त संसार में प्रत्येक धर्म के लोग जो है गीता जैसे ग्रंथ को मानते हैं, क्योंकि गीता सुगीता कर्तव्या किम अन्य शास्त्र विस्तर है, या स्वयं पद्मनाभस्या मुख पद्माद विनिश्चिता। गीता भगवान की वो है, क्या ना, गीता सुगीता करने वाली है, क्योंकि ये भगवान के मुखारविंद से निकली हुई गंगा है। इसलिए जो गीता का उपदेश भगवान ने दिया है, भगवान कृष्ण ने जो किया है वो करने की जरूरत नहीं है। भगवान ने जो कहा है, गीता का उपदेश दिया है, तो उसको जो है अपने जीवन में उतारना चाहिए। इस जन्माष्टमी में हम यही कहेंगे सभी लोगों से कि भगवान के जीवन से प्रेरणा लेनी चाहिए। जो भगवान ने हमें रास्ता बताया है, धर्म का रास्ता बताया, उस रास्ते पे हम सभी को चलना चाहिए।
धन्यवाद।
जय श्री राधे कृष्णा। आज जो है श्री कृष्ण जन्माष्टमी का महोत्सव में जो है श्री सनातन धर्म मंदिर दशमेश इनक्लेव में मुंडी खरड़ में जो है बड़ी धूमधाम से मनाया जा रहा है, जिसमें कि सभी कमेटी के मेंबर जो सदस्य हैं, प्रधान जी, चक्रवर्ती जी और अमित त्यागी जी, कपिल जी, झा जी जो हैं, सभी जो हैं 3-4 दिन से जो हैं तैयारियों में लगे हुए हैं और बड़े हर्ष उल्लास के साथ जो है श्री सनातन धर्म मंदिर में जो दशमेश इनक्लेव में जो है बड़े धूमधाम से ये कार्यक्रम जो है श्री कृष्ण जन्माष्टमी का जो है मनाया जा रहा है। जय श्री राधे, जय श्री कृष्ण।
ਜੈ ਮਾਤਾ ਸਰਸਵਤੀ ਜਾਗਰਣ ਕਮੇਟੀ ਬੇਰਗਾਮੋ ਵੱਲੋਂ 17ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਗਿਆ। ਇਸ ਮੌਕੇ ਗਾਇਕ ਰੋਸ਼ਨ ਪ੍ਰਿੰਸ ਨੇ ਮਾਤਾ ਰਾਣੀ ਦੇ ਦਰਬਾਰ ਵਿੱਚ ਨਤਮਸਤਕ ਹੋਏ ਤੇ ਮਾਤਾ ਰਾਣੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਗਾਇਕ ਰੋਸ਼ਨ ਪ੍ਰਿੰਸ ਨੇ ਜਨਮ ਅਸ਼ਟਮੀ ਮੌਕੇ ਸ਼੍ਰੀ ਕ੍ਰਿਸ਼ਨ ਜੀ ਦਾ ਵੀ ਗੁਣਗਾਨ ਕੀਤਾ। ਇਸ ਜਾਗਰਣ ਵਿੱਚ ਹਜ਼ਾਰਾਂ ਸੰਗਤਾਂ ਨੇ ਵੀ ਸ਼ਮੂਲੀਅਤ ਕੀਤੀ ਤੇ ਦਰਬਾਰ ਵਿੱਚ ਮੱਥਾ ਟੇਕਿਆ। ਇਸ ਮੌਕੇ ਖਾਣ ਪੀਣ ਦੇ ਸਟਾਲ ਵੀ ਲਗਾਏ ਗਏ। ਗੱਲਬਾਤ ਕਰਦਿਆਂ ਪ੍ਰਧਾਨ ਜਸਵੀਰ ਸ਼ਿੰਦਾ, ਗੁਰਮੀਤ ਸਿੰਘ ਬੰਟੀ, ਅਮਨਦੀਪ ਸਿੰਘ, ਸੁਰਿੰਦਰ ਸਿੰਘ, ਰਾਮ ਰਵੀ, ਰਾਮ ਸਿਕੰਦਰ, ਲਾਲ ਕ੍ਰਿਸ਼ਨ, ਇਹਨਾਂ ਸਾਰਿਆਂ ਨੇ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਹੀ ਜਾਗਰਣ ਕਰਵਾਇਆ ਜਾਵੇਗਾ।
ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ। ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸ਼ਾਮ ਤੋਂ ਸੋਹਣਾ ਕੀ ਹੋ ਸਕਦਾ, ਦੱਸੋ? ਕੁਛ ਹੈ? ਜੇ ਹੈ ਤਾਂ ਹੱਥ ਖੜੇ ਕਰਕੇ ਦੱਸ ਦਿਓ ਜੇ ਕੁਛ ਹੈ। ਪਰ ਮੈਂ ਦੱਸਾਂ ਕੀ ਹੈ, ਸ਼ਾਮ ਤੋਂ ਵੀ ਸੋਹਣਾ ਹੈ ਕਿ ਉਸ ਤੋਂ ਵੀ ਸੋਹਣਾ ਉਹਦਾ ਨਾਮ ਨੀ ਮੈਂ ਵਾਰੀ ਜਾਵਾਂ। ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਆਓ ਤਾੜੀ ਵਜਾ ਕੇ, ਹੱਥ ਉੱਪਰ ਕਰਕੇ, 1 2 1 2 3 4।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।